ਓ ਚਾਚਾ ਸਿਆਂ, ਤੂੰ ਗੁਲਾਬੇ ਕੇ ਟੱਲੀ ਨੂੰ ਜਾਣਦਾ ਕਿ? ਕਿਹੜਾ ਗੁਲਾਬਾ, ਕਿਹੜਾ ਟੱਲੀ? ਉਹੀ ਗੰਢ ਫਸਾ ਕੇ ਲਾਣੇ ਚੋਂ। ਓਏ ਗੰਢ ਫਸਾ ਕੌਣ ਆ? ਤੁਸੀਂ ਮੇਰੇ ਨਾਲ ਗੋਲ ਮੋਲ ਜਿਹੀਆਂ ਗੱਲਾਂ ਕਿਉਂ ਕਰਦੇ ਹੋ? ਇਹਨਾਂ ਦਾ ਘਰ ਦੱਸੋ। ਘਰ ਲੰਮੇ ਮੂੰਹ ਵਾਲੇ ਟੋਭੇ ਕੋਲ ਦੀ ਜਾ ਕੇ ਅੱਗੇ ਚੌੜੇ ਮੋੜ ਵਾਲੀ ਭੀੜੀ ਗਲੀ ਟੱਪ ਕੇ ਕੂਹਣੀ ਵਾਲੇ ਹੱਥ ਮੁੜ ਕੇ ਗੱਪੀਆਂ ਦੇ ਭੁਲੇਖੇ ਦਾ ਬਾੜਾ ਨੀ ਗਾ ਹੈਗਾ, ਬਾੜੇ ਦੇ ਸਾਹਮਣੇ ਤਾਂ ਉਹਦਾ ਘਰ ਹੈਗਾ। ਉਹ ਕੀ ਕਹਿੰਦਾ? ਉਹ ਤਾਂ ਬੀਜੇਪੀ ਦੀ ਬਾਹਲੀ ਤਾਰੀਫ ਕਰਦਾ ਸੀ। ਕਹਿੰਦਾ ਇਹੋ ਜਿਹਾ ਵਿਕਾਸ ਕਦੇ ਨਹੀਂ ਦੇਖਿਆ ਮੈਂ। ਮੈਂ ਤਾਂ ਕਹਿਣਾ ਸੀ, ਸਾਡੇ ਕੰਮ ਬੋਲਦੇ ਆ। ਓਏ, ਇਹਨੇ ਕਿਹੜਾ ਉਹਦਾ ਕੰਮ ਕਰਤਾ ਹੈਗਾ ਕਿ 15-15 ਲੱਖ ਰੁਪਏ ਪਾਤਾ ਖਾਤੇ 'ਚ। ਕਹਿੰਦਾ ਨਾ ਮੈਂ ਅੰਦਰ ਬਾਹਰ ਗਿਆ, ਨਾ ਮੈਂ ਕੋਈ ਫਾਰਮ ਭਰਿਆ, 60 ਸਾਲ ਦਾ ਹੋ ਗਿਆ, ਸਾਡੇ ਦੋਨਾਂ ਜੀਆਂ ਦੀ ਘਰੇ ਬੈਠਿਆਂ ਦੀ ਬੁਢਾਪਾ ਪੈਨਸ਼ਨ ਵੱਜ ਗਈ। ਨਾਲੀ ਗੱਲ ਆ, ਮਹੀ ਬੰਨੀ ਆ। ਅੱਗੇ ਸੁਣ, ਸਾਰੇ ਪਿੰਡ ਵਿੱਚ ਤੈਨੂੰ ਦੋ ਵੋਟਾਂ ਪੈਣਗੀਆਂ, ਚਾਹੇ ਦੀਵਾ ਲਾ ਕੇ ਭਾਲ ਲਈਂ, ਤੈਨੂੰ ਤੀਜੀ ਵੋਟ ਨਹੀਂ ਲੱਭਣੀ।